ਮੰਨਦਾ ਨਹੀਂ ਦਿਲ ਦਿਲ ਦੀ ਹੀ ਗੱਲ ਵੇ।
ਸ਼ੌਂਕ ਫਿਰ ਕਿਸ ਤਰ੍ਹਾਂ ਆਪਣਾ?
ਗਾਉਣ ਦਾ ਸ਼ੌਂਕ ਤੇ ਦਰਅਸਲ ਛੋਟੇ ਹੁੰਦੇ ਸੀਗਾ। ਛੋਟੇ ਹੁੰਦੇ ਅਸੀਂ ਟੀ ਵੀ 'ਚ ਵੇਖਦੇ ਸੀ ਤਾਂ ਫਿਰ ਹੌਲੀ ਹੌਲੀ ਇੱਦਾਂ ਹੀ ਗਾਉਂਦੇ ਸੀਗੇ। ਤੇਰੀਆਂ ਤੇ ਫੁੱਲ ਪਰਦੇਸੀਆਂ। ਟਾਈਮ ਪਾਸ ਕਰਦੇ ਹਾਂ, ਮਤਲਬ ਗਾ ਗੂ ਕੇ ਘਰ ਦਾ ਕੰਮ ਕਰਦੇ ਹਾਂ ਅਤੇ ਫਿਰ ਗਾਉਂਦੇ ਰਹੀਦਾ।
ਕਹਿੰਦੇ ਤੁਹਾਡੀ ਫੈਮਿਲੀ 'ਚ ਵੀ ਕੋਈ ਗਾਉਂਦੇ ਆ ਸਾਰੇ?
ਹਾਂਜੀ, ਫੈਮਿਲੀ 'ਚ ਮੇਰਾ ਬ੍ਰਦਰ ਗਾਉਂਦਾ ਹੈ, ਇੱਕ ਮੇਰਾ ਦਿਓਰ ਗਾਉਂਦਾ ਹੈ, ਦੋ ਮੇਰੀ ਨਣਾਦਾਂ, ਰਲ ਕੇ ਗਾਉਂਦੇ ਅਸੀਂ।
ਤੇ ਉਹ ਫਿਰ ਕਦੋਂ ਗਾਉਣ ਦਾ ਮੌਕਾ ਮਿਲਦਾ ਇੱਥੇ ਜਦੋਂ ਕਲੋਨੀ 'ਚ ਤੁਸੀਂ ਆਪਣੀ ਕੋਈ?
ਕੋਈ ਵਿਆਹ ਸ਼ਾਦੀ ਹੁੰਦੀ, ਕੋਈ ਫੰਕਸ਼ਨ ਹੁੰਦਾ, ਕਿਸੇ ਦਾ ਜਨਮ ਦਿਨ ਹੁੰਦਾ ਤਾਂ ਫਿਰ ਅਸੀਂ ਰਲ ਕੇ ਗਾਉਂਦੇ ਹਾਂ। ਕਰੀਦਾ ਆ, ਪਰ ਕੁਛ ਕਹਿੰਦੇ ਨਹੀਂ ਆ, ਕਹਿੰਦੇ ਠੀਕ ਹੈ, ਆਪਣਾ ਹੁਨਰ ਹੈ, ਕੁਛ ਨਹੀਂ ਹੁੰਦਾ, ਗਾਓ। ਛੱਲੇ ਛੁੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ, ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਰਲ ਕੇ ਫਿਰ ਛੱਲੇ ਛੁੱਲੇ ਗਾਉਂਦੇ ਆ।
ਛੱਲੇ ਦਾ ਛੋਟਾ ਜਿਹਾ ਕੋਈ ਸੁਣਾ ਦਿਓ ਸਾਨੂੰ, ਛੋਟਾ ਜਿਹਾ ਕੋਈ, ਜ਼ਿਆਦਾ ਨਹੀਂ ਵੱਡਾ।
ਪਹਿਲੀ ਹੋਟਲ ਤੋਂ ਚਾਹ ਪੀਤੀ, ਪਹਿਲੀ ਹੋਟਲ ਤੋਂ ਚਾਹ ਪੀਤੀ, ਹੋ ਪਹਿਲੀ ਹੋਟਲ ਤੋਂ ਚਾਹ ਪੀਤੀ, ਕਬਰ ਤੇ ਲਿਖ ਮਰਸਾਂ ਨਹੀਂ ਢੋਲੇ ਵਫਾ ਕੀਤੀ, ਹੋ ਨਹੀਂ ਢੋਲੇ ਵਫਾ ਕੀਤੀ। ਤੇ ਇਹ ਵੀ ਲਾਗੇ ਖਲੋਂਦੇ, ਕਹਿੰਦੇ ਚੰਗਾ ਹੀ ਹੈ, ਚਲੋ ਕੁਛ ਆਉਂਦਾ ਹੈ, ਹੁਨਰ ਹੈ ਤੇ ਅੱਗੇ ਵਿਖਾਓ ਹੁਨਰ। ਠੀਕ ਹੈ, ਸਪੋਰਟ ਠੀਕ ਦਿੰਦੀ ਸਪੋਰਟ।
ਇਹ ਫਿਰ ਸਾਰੀ ਇਹ।
ਸਪੋਰਟ ਸਰ ਆਪਣਾ ਹੁਨਰ ਹੈ, ਦਿਖਾਓ। ਕੋਈ ਬਚਪਨ ਤੋਂ ਹੀ ਹੈ ਸਰ। ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ, ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ, ਉਹ ਫਿਰ ਤੁਹਾਨੂੰ ਪਤਾ ਹੀ ਹੈ ਚੱਲਦਾ ਹੀ ਹੈ। ਆਪਣੀ ਲਹਿਰ 'ਚ ਲੱਗੇ ਰਹਿੰਦੇ ਜਦੋਂ ਗਾਈ ਜਾਂਦੇ, ਕਦੇ ਰੋਟੀ ਬਣਾਉਣ ਲੱਗਿਆ, ਕਦੇ ਜਾਣ ਲੱਗਿਆ, ਕੋਈ ਗੱਲ ਨਹੀਂ ਸਰ। ਅਸੀਂ ਤਾਂ ਚਾਹੁੰਦੇ ਹਾਂ ਆਪਣਾ ਹੁਨਰ ਹੈ ਉਹ ਦਿਖਾਵੇ, ਪੂਰੀ ਦੁਨੀਆ ਤੱਕ ਪਹੁੰਚੇ ਅਤੇ ਲੋਕ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਚੱਕੇਗਾ, ਸਪੋਰਟ ਕਰੇਗਾ, ਫਿਰ ਹੀ ਅਗਾਂਹ ਵਧਣਗੇ।
ਪਿਆਰ ਕਰਦੀ ਆਂ ਗਲ ਨਾਲ ਲਾਇਆ ਤਾਂ ਕਰ ਵੇ, ਸਾਣਾ ਵੇ ਮਰ ਮੁੱਕ ਜਾਣਾ ਵੇ, ਜੇ ਤੂੰ ਪਾ ਲਿਆ ਵਿਛੋੜਾ ਨਹੀਂ ਹੋਣਾ, ਤੈਨੂੰ ਚੈਨ ਮਿਲ ਜਾਣਾ, ਤੈਨੂੰ ਆ ਕੇ ਮੈਂ ਨਹੀਂ ਹੋਣਾ, ਇੱਕ ਦਿਨ ਮਿਲ ਜਾਣਾ, ਤੈਨੂੰ ਯਾਦ ਮੇਰੀ ਆਉਣੀ, ਇੱਕ ਦਿਨ ਮੈਂ ਨਹੀਂ ਹੋਣਾ। ਫਿਰ ਰਾਤ ਗਈ ਫਿਰ ਸਾਲ ਗਿਆ, ਪਹਿਲਾ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ, ਹਰ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ। ਤੇਰੀ ਯਾਦ 'ਚ ਪਲ ਪਲ ਰੋਏ, ਯਾਦ 'ਚ ਪਲ ਪਲ ਰੋ ਰੋ ਕੇ, ਜੇ ਤੂੰ ਜਾਣ ਗਿਆ ਸਾਡੀ ਕਮਜ਼ੋਰੀ, ਹੋ ਫਾਇਦਾ ਲੈਣਾ ਨਜਾਇਜ਼ ਸੋਹਣਿਆ, ਜੇ ਤੂੰ ਜਾਣ ਗਇਓ ਸਾਡੀ ਕਮਜ਼ੋਰੀ। ਹੋ ਤੂੰ ਤਾਂ ਸੱਚੀ ਰੱਬ ਬਣ ਬਹਿ ਗਇਓ, ਤੇਰੇ ਤਾਂ ਸੱਚੀ ਰੱਬ ਬਣ ਬਹਿ ਗਇਓ, ਤੇਰੇ ਹੱਥ 'ਚ ਫੜਾਤੀ ਐ ਡੋਰੀ।
ਪਲਸਤਰ ਪਾ ਥੋੜਾ ਜਿਹਾ।
ਨਾ ਦਰ ਦਰ ਤੇ ਮਰਨ ਟੱਕਰਾਂ, ਨਾ ਦਰ ਦਰ ਤੇ ਮਰਨ ਟੱਕਰਾਂ,
ਕੀਤਾ ਸੀ, ਦੁਬਾਰਾ ਮਿੱਟੀ ਸੁਟਾਈ, ਨੀਵਾਂ ਹੋ ਗਿਆ ਨਾ, ਮਿੱਟੀ ਸੁਟਾ ਕੇ ਕੀਤਾ ਫਿਰ ਦੁਬਾਰਾ। ਥੋੜ੍ਹੇ ਦਿਨਾਂ ਬਾਅਦ ਹੋਣਾ।
ਹੋ ਜਿਹੜਾ ਦੇ।